ਕੈਨੇਡਾ 'ਚ ਵਿਦੇਸ਼ੀ ਦਖਲ-ਅੰਦਾਜ਼ੀ ਦੇ ਮਾਮਲੇ 'ਚ ਬਰੈਂਪਟਨ ਦੇ ਮੇਅਰ ਦਾ ਨਾਮ ਕਿਵੇਂ ਆਇਆ, ਤੇ ਇਸ ਦੇ ਨਾਲ ਹੀ ਇਹ ਖਬਰ ਇੱਕ ਕੰਜ਼ਰਵੇਟਿਵ ਆਗੂ ਪੀਅਰ ਪੋਲੀਐਵਰ ਅਤੇ Patrick Brown ਨੂੰ ਕਮਿਸ਼ਨ ਸਾਹਮਣੇ ਕਿਉਂ ਬੁਲਾਇਆ ਗਿਆ? ਜੀ ਗੁਰਮੁਖ ਜੀ।
ਬਿਲਕੁਲ ਪਰਮਿੰਦਰ, ਇਹ ਖਬਰ ਬੜੀ ਅਹਿਮ ਹੈਗੀ ਆ, ਖਾਸ ਤੌਰ ਤੇ ਕਿਉਂਕਿ ਭਾਰਤੀ ਭਾਈਚਾਰੇ ਵਾਸਤੇ ਇਹ ਖਬਰ ਬੜੀ ਅਹਿਮ ਆ ਕਿ 2022 ਦੇ ਵਿੱਚ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹਨਾਂ ਦੀ ਲੀਡਰਸ਼ਿਪ ਦੀ ਚੋਣ ਸੀਗੀ, ਭਾਵ ਹੈ ਕਿ ਜਿਹਦੇ ਵਿੱਚ ਆਪਾਂ ਭਾਰਤ ਵਿੱਚ ਪ੍ਰਧਾਨਗੀ ਦੀ ਚੋਣ ਕਹਿ ਲੈਂਦੇ ਹਾਂ, ਠੀਕ ਹੈ ਜੀ, ਉਹਦੀ ਲੀਡਰਸ਼ਿਪ ਦੀ ਚੋਣ ਸੀਗੀ ਦੋਵਾਂ ਦੇ ਵਿੱਚ, ਜਿਹਦੇ ਮੁੱਖ ਦੋ ਦਾਅਵੇਦਾਰ ਸੀਗੇ ਪੀਅਰ ਪੋਲੀਵਰ, ਜਿਹੜੇ ਕਿ ਮੌਜੂਦਾ ਲੀਡਰ ਹੈਗੇ ਨੇ, ਜਿਹੜੇ ਜਿੱਤ ਗਏ ਸੀ ਉਦੋਂ, ਤਾਂ ਇੱਕ ਹੈਗੇ ਸੀ Patrick Brown, ਜਿਹੜੇ ਅੱਜ ਬਰੈਂਪਟਨ ਦੇ ਮੇਅਰ ਹੈਗੇ ਆ। ਇਹ ਮੁੱਖ ਰੂਪ ਦੇ ਵਿੱਚ ਆਪਸ ਦੋ ਦਾਅਵੇਦਾਰ ਵੱਡੇ ਸੀਗੇ ਜਿਹੜੇ ਚੋਣ ਕੈਂਪੇਨ ਚਲਾ ਰਹੇ ਸੀਗੇ। ਇਸ ਦਰਮਿਆਨ ਜਿਹੜੇ ਵੱਡੇ ਖੁਲਾਸੇ ਹੋਏ ਆ, ਹੁਣ ਮੁੱਖ ਅਖਬਾਰ ਜਿਹੜੀ ਹੈ ਇੱਥੋਂ ਦੀ ਕੈਨੇਡਾ ਦੀ, ਉਹਨੇ ਆਰਟੀਕਲ ਛਾਪਿਆ ਲਗਾਤਾਰ ਇਸ ਗੱਲ ਦੇ ਕਿ ਉਸ ਸਮੇਂ ਦੇ ਉੱਪਰ ਜਦੋਂ ਇਹ ਚੋਣ ਕੈਂਪੇਨ ਚੱਲ ਰਹੀ ਸੀ, ਪੀਅਰ ਪੋਲੀਵਰ ਇੱਕ ਪਾਸੇ ਆਪਣੀ ਚੋਣ ਲੜ ਰਹੇ ਸੀ ਲੀਡਰਸ਼ਿਪ ਦੀ, ਦੂਜੇ ਪਾਸੇ ਜਿਹੜੇ Patrick Brown ਨੇ ਉਹ ਵੀ ਆਪਣੀ ਕੈਂਡੀਡੇਟ ਦੀ ਜਿਹੜੀ ਚੋਣ ਲੜ ਰਹੇ ਸੀ। ਤਾਂ ਇਸ ਸਮੇਂ ਦਰਮਿਆਨ ਭਾਰਤੀ ਕੌਂਸਲੇਟ ਵੱਲੋਂ ਕਥਿਤ ਤੌਰ ਤੇ, ਆਪਾਂ ਕਹਿ ਸਕਦੇ ਦੋਸ਼ਾਂ ਦੀ ਰੋਸ਼ਨੀ 'ਚ ਗੱਲ ਕਰ ਰਹੇ ਹਾਂ, ਜਿਵੇਂ ਅਖਬਾਰ ਨੇ ਲਿਖਿਆ ਕਿ ਅਖਬਾਰ ਨੇ ਜਿਹੜੇ ਸੋਰਸ ਨਸ਼ਰ ਨਹੀਂ ਕੀਤੇ, ਲੇਕਿਨ ਉਹਨੇ ਆਪਣੇ ਸੋਰਸ ਕੌਨਫੀਡੈਂਸ਼ੀਅਲ ਰੱਖ ਕੇ ਇਹਦੇ ਉੱਪਰ ਗੱਲਬਾਤ ਕੀਤੀ ਹੈ ਕਿ ਉਹਨਾਂ ਕੋਲ ਪੁਖਤਾ ਸਬੂਤ ਹੈ ਕਿ 2022 ਦੇ ਵਿੱਚ ਜਿਹੜੀ ਚੋਣ ਹੋਈ ਸੀ ਉਹਦੇ ਵਿੱਚ ਜਿਹੜੇ Patrick Brown ਨੇ ਉਹਨਾਂ ਦੀ ਚੋਣ ਮੁਹਿੰਮ ਨੂੰ ਪ੍ਰਭਾਵਿਤ ਕਰਨ ਵਾਸਤੇ ਭਾਰਤੀ ਡਿਪਲੋਮੇਟ ਦੇ ਕੁਝ ਏਜੰਟਾਂ ਨੇ ਜਿਹੜਾ ਕੰਮ ਉੱਥੇ ਕੀਤਾ ਸੀ, ਉਹ ਇਸ ਤਰ੍ਹਾਂ ਕੀਤਾ ਸੀ ਕਿ ਜਿਹੜੇ ਉਹਨਾਂ ਦੇ Patrick Brown ਦੇ ਕੋ ਚੇਅਰ ਸੀਗੇ ਉਸ ਸਮੇਂ ਦੇ ਉੱਪਰ ਨੈਸ਼ਨਲ ਕੈਂਪੇਨ ਦੇ, ਉਹ ਕੰਜ਼ਰਵੇਟਿਵ ਦੇ MP Michelle Rempel Garner ਸੀਗੇ, ਜਿਨ੍ਹਾਂ ਨੂੰ ਚੋਣ ਕੈਂਪੇਨ ਚੋਂ ਪਿੱਛੇ ਹਟਣ ਵਾਸਤੇ ਜਿਹੜਾ ਭਾਰਤੀ ਕੌਂਸਲ ਦੇ ਕੁਝ ਏਜੰਟਾਂ ਨੇ ਸੰਪਰਕ ਕੀਤਾ ਦੱਸਿਆ ਜਾਂਦਾ ਆ। ਹਾਲਾਂਕਿ ਮੁੱਖ ਤੌਰ ਦੇ ਉੱਪਰ ਆਪਾਂ ਕਹਿ ਲਈਏ ਕਿ ਤਿੰਨਾਂ ਨੇ, ਜਿਹੜੇ ਕਿ ਰੈਂਪਲ ਗਾਰਨਰ ਹੈਗੇ ਆ ਜਿਹੜੇ ਕੋ ਚੇਅਰ ਸੀਗੇ ਚੋਣ ਕੈਂਪੇਨ ਦੇ Patrick Brown ਹੋਣਾ ਦੇ, ਦੂਜੇ ਪਾਸੇ Patrick Brown ਖੁਦ ਤੇ ਪੀਅਰ ਪੋਲੀਵਰ, ਤਿੰਨਾਂ ਨੇ ਇਸ ਗੱਲ ਤੋਂ ਡਿਨਾਈ ਕੀਤਾ ਕਿ ਸਾਡੇ ਕੋਲ ਕੋਈ ਇਦਾਂ ਦਾ ਪ੍ਰੂਫ ਨਹੀਂ ਹੈਗਾ ਕਿ ਸਾਨੂੰ ਕਿਸੇ ਨੇ ਪ੍ਰਭਾਵਿਤ ਕੀਤਾ ਸੀ, ਸਾਡੀ ਚੋਣ ਕੈਂਪੇਨ ਨੂੰ ਕਿਸੇ ਨੇ ਪ੍ਰਭਾਵਿਤ ਕੀਤਾ ਸੀਗਾ। ਲੇਕਿਨ ਇਹ ਚਰਚਾ RCMP ਦੀ ਇੱਕ ਰਿਪੋਰਟ ਤੋਂ ਬਾਅਦ ਆਈ ਸੀ, ਜਿਸ RCMP ਦੀ ਰਿਪੋਰਟ ਦੇ ਵਿੱਚ ਭਾਵ ਇੱਕ ਪ੍ਰਮੁੱਖ ਇੱਕ ਇਨਵੈਸਟੀਗੇਸ਼ਨ ਏਜੰਸੀ ਹੈਗੀ ਆ ਕੈਨੇਡਾ ਦੀ, ਉਹਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀਗਾ ਪਰਮਿੰਦਰ ਕਿ ਜਿਹੜੀ ਚੋਣ ਹੋਈ ਸੀ ਪੀਅਰ ਪੋਲੀਵਰ ਦੀ, ਪੀਅਰ ਪੋਲੀਵਰ ਨੂੰ ਜਿਤਾਉਣ ਵਾਸਤੇ ਕੁਛ ਇੱਕ ਭਾਰਤੀ ਜਿਹੜੇ ਡਿਪਲੋਮੈਟ ਦੇ ਏਜੰਟ ਸੀਗੇ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੋ ਸਕਦੀ ਆ। ਇਹਦੇ ਉੱਪਰ ਜਿਹੜੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਆ, ਉਹਨਾਂ ਬਕਾਇਦਾ ਬਰੈਂਪਟਨ ਦੇ ਮੇਅਰ ਜਿਹੜੇ ਕਿ ਕੈਂਡੀਡੇਟ ਸੀਗੇ ਉਸ ਸਮੇਂ, ਉਹਨਾਂ ਨੂੰ ਸਮਨ ਕੀਤਾ ਸੀਗਾ ਕਿ ਉਹ ਪੇਸ਼ ਹੋ ਕੇ ਦੱਸਣ ਕਿ ਕੀ ਵਾਕਿਆ ਹੀ ਉਹਨਾਂ ਦੀ ਚੋਣ ਕੈਂਪੇਨ ਨੂੰ ਪ੍ਰਭਾਵਿਤ ਕਰਨ ਵਾਸਤੇ ਉਸ ਸਮੇਂ ਤੇ ਕੋਈ ਬਾਹਰੀ ਤਾਕਤਾਂ ਨੇ ਕੰਮ ਕੀਤਾ ਸੀ, ਜਿਹਦੇ ਸੰਬੰਧ ਲਗਾਤਾਰ ਸੰਮਨ ਆ ਰਹੇ ਸੀ। ਲੇਕਿਨ ਅੱਜ ਜਿਹੜੀ ਖਬਰ ਆਈ ਹੈ ਕਿ Patrick Brown ਜਿਹੜੇ ਬਰੈਂਪਟਨ ਦੇ ਮੇਅਰ ਆ, ਉਹਨਾਂ ਨੇ ਸਟੈਂਡਿੰਗ ਕਮੇਟੀ ਦੇ ਸਾਹਮਣੇ ਪੇਸ਼ ਹੋਣ ਤੋਂ ਮਨਾ ਕਰ ਦਿੱਤਾ। ਭਾਵ ਉਹਨਾਂ ਨੇ ਇਹ ਵੀ ਕਹਿਤਾ ਕਿ ਮੇਰੇ ਕੋਲ ਕੋਈ ਇਦਾਂ ਦੇ ਸਬੂਤ ਨਹੀਂ ਹੈਗੇ।
ਇੱਥੇ ਮੈਂ ਇਹ ਵੀ ਸਪਸ਼ਟ ਕਰ ਦਿੰਦਾ ਕਿ ਭਾਰਤ ਨੇ ਲਗਾਤਾਰ ਇਹ ਗੱਲ ਕਹੀ ਆ ਕਿ ਸਾਡਾ ਕਿਸੇ ਵੀ ਦੇਸ਼ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਕੋਈ ਵੀ ਇੱਦਾਂ ਦਾ ਪੈਮਾਨਾ ਇਰਾਦਾ ਨਹੀਂ ਹੁੰਦਾ। ਭਾਰਤ ਇੱਕ ਲੋਕਤੰਤਰ ਦੇਸ਼ ਹੈ, ਤਾਂ ਉਹ ਦੂਜੇ ਦੇਸ਼ ਦੇ ਕੰਮਾਂ ਦੀ ਦਖਲਅੰਦਾਜ਼ੀ ਨਹੀਂ ਕਰਦਾ। ਸੋ ਭਾਰਤ ਖੁਦ ਇਸ ਗੱਲਾਂ 'ਚ ਇਨਵੋਲਵ ਨਹੀਂ ਗਾ। ਕਈ ਵਾਰੀ ਇਸ ਗੱਲ ਨੂੰ ਡਿਨਾਈ ਭਾਰਤ ਕਰ ਚੁੱਕਾ, ਲੇਕਿਨ ਕੈਨੇਡਾ ਦੀਆਂ ਅਖਬਾਰਾਂ ਦੇ ਵਿੱਚ ਇਹ ਚਰਚਾ ਲਗਾਤਾਰ ਰਹਿੰਦੀ ਆ ਉਦੋਂ ਤੋਂ, ਖਾਸ ਤੌਰ ਤੇ ਜਦੋਂ ਤੋਂ ਕੈਨੇਡਾ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ RCMP ਜਾਂ CSIS, ਉਹ ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਕਰ ਰਹੀ ਆ, ਸਮੇਤ ਭਾਰਤ, ਚੀਨ ਤੇ ਰੂਸ। ਉਹਦੇ ਵਿੱਚ ਭਾਰਤ ਦਾ ਨਾਂ ਲਗਾਤਾਰ ਇਸ ਮਾਮਲੇ 'ਚ ਆ ਰਿਹਾ ਕਿ ਜਿਹੜੀ ਮੁੱਖ ਰੂਪ ਜਿਹੜੀ ਚੋਣ ਹੋਈ ਸੀ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੀ, ਉਹਦੇ ਵਿੱਚ ਕੁਝ ਭਾਰਤੀ ਜਿਹੜੇ ਏਜੰਟ ਸੀਗੇ ਉਹਨਾਂ ਨੇ ਕਥਿਤ ਤੌਰ ਦੇ ਉੱਪਰ ਉਦੋਂ ਦਖਲਅੰਦਾਜ਼ੀ ਕੀਤੀ ਸੀ ਤੇ ਉਹਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਜੀ।